ਕਿੱਥੇ ਲਾਈਫਾਂ ਦਾ ਕਰਤਾ ਮਦਦਾਂ ਆਪਣੇ ਲਈ ਸਮਾਣ ਦੇ ਕੋਈ ਟਾਈਮ ਤੋਂ ਭਾਨੀਗੜ ਦੇ ਵਿੱਚ ਕਾਫੀ ਲੁਟਾਕ ਖੁਆ ਕਰਨ ਦਾ ਇੱਕ ਗਰੋਹ ਸਰਗਰਮ ਹੋਇਆ ਸੀਗਾ ਤੇ ਕਾਫੀ ਸਾਨੂੰ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ ਲਗਾਤਾਰ ਚਿੰਚਾਰ ਵਾਰਦਾਤਾ ਹੋ ਗਈਆਂ ਸੀਗੀਆਂ ਤੇ ਇੱਕ ਤੋਂ 22324 ਨੂੰ বাস ਸਟੈਂਡ ਭਾਨੀਗੜ ਤੋਂ ਇੱਕ ਲੇਡੀ ਜਾ ਰਹੀ ਸੀ ਕਿ ਤੇ ਉਹਦੇ ਤੋਂ ਹਰ ਹਰਪ੍ਰੀਤ कौर ਤੇ ਉਹਦੇ ਤੋਂ ਕਰੀਬ 3000 ਰੁਪਏ ਬੈਗ ਚ ਤੇ ਇੱਕ ਵੀਵੋ ਦਾ ਮੋਬਾਈਲ ਖੋ ਕੇ ਲੈ ਕੇ ਝੱਟ ਮਾਰ ਕੇ ਇਸ ਤੋਂ ਇਲਾਵਾ ਇੱਕ ਹੋਰ ਕੇਸ ਵਿੱਚ ਮਮਤਾ ਦੇਵੀ ਉਹ ਵੀ ਜਾ ਰਹੀ ਸੀ ਉਹਦੇ ਪਰਸ ਦੇ ਵਿੱਚੋ ਚਪਟ ਮਾਰ ਕੇ ਖੋ ਕੇ ਜਿਹਦੇ ਵਿੱਚ ਇੱਕ ਸੋਨੇ ਦੇ ਟੋਫਸ ਹਨ ਤੇ ਕੁਛ ਰੁਪਏ ਸਨ ਖੋ ਕੇ ਲੈ ਗਏ ਸਨ ਤਾਂ ਅਸੀਂ ਸਾਰ ਇਹ ਸੰਬੰਧੀ ਮਾਨਯੋਗ ਐਸਐਸਪੀ ਸਰ ਸਰਸਰ ਸਿੰਘ ਜਹਲ ਐਸਪੀਡੀ ਸਾਹਿਬ ਕਲਕੀਮਾ ਸਾਹਿਬ ਤੇ ਸਾਡੇ ਜਿਹੜੇ ਐਸਐਚਓ ਸਰ ਗੁਰਨਾਮ ਸਿੰਘ ਮੋਕ ਅਫਸਰ थाना ਪਾਨੀਗੜ ਨੇ ਅਸੀਂ ਸਾਰਿਆਂ ਨਾਲ ਮੇਰੇ ਸਮੇਤ ਰਲ ਕੇ ਅਸੀਂ ਬੜੀ ਢੰਗਾਈ ਨਾਲ ਪਹਿਲਾਂ ਸਾਰੇ ਆਸ-ਪਾਸ ਤੋਂ ਫੁਟੇਜ ਇਕੱਠੀ ਕੀਤੀ ਫੁਟੇਜ ਦੇ ਆਧਾਰ ਤੇ ਦੇਖਿਆ ਕਿ ਉਹਨਾਂ ਨੇ ਨੰਬਰ ਪਲੇਟਾਂ ਤੇ ਵੀ ਅਗਲਾ ਪਿਛਲਾ ਨੰਬਰ ਛੱਡ ਕੇ ਵਿੱਚ ਟੇਪ ਲਾਈ ਹੋਈ ਸੀਗੀ ਨੰਬਰ ਵੀ ਜਿਹੜਾ ਟੈਂਪਰੇਰੀ ਲਾਇਆ ਹੋਇਆ ਸੀਗਾ ਤੇ ਉਸ ਤੋਂ ਬਾਅਦ ਅਸੀਂ ਹੋਰ ਵੀ ਕਈ ਪਾਸਿਓਂ ਆਪਦੀ ਜਾਣਕਾਰੀ ਲੈ ਕੇ ਉਹਦੇ ਵਿੱਚ ਦੋਨੇ ਵਾਰ ਤੋਂ ਟਰੇਸ ਹੋ ਗਈਆਂ ਸਾਡੀਆਂ ਤੇ ਇਹਦੇ ਵਿੱਚ ਦੋ ਦੋਸ਼ੀ ਗ੍ਰਫਤਾਰ ਕੀਤੇ ਗਏ ਆ ਜਿਨ੍ਹਾਂ ਦੇ ਨਾਮ ਗਗਨਦੀਪ ਸਿੰਘ ਵਸਸੀ ਫੱਗੂਵਾਲ ਕੈਂਚੀਆਂ ਅਤੇ ਰਵਿੰਦਰ ਸਿੰਘ ਜਿਹੜਾ ਕਿ ਖਨਾਲ ਦਾ ਦਿਲਬਾ ਦਾ ਰਹਿਣ ਵਾਲਾ ਹੈ ਇਹਨਾਂ ਚ ਦੋਵੇਂ ਵਾਤਾ ਤਾਂ ਟ੍ਰੇਸ ਹੋਣ ਤੋਂ ਬਾਅਦ ਜਿਹੜੇ ਮੋਟਰਸਾਈਕਲ ਤੇ ਇਹਨਾਂ ਨੇ ਵਾਰਦਾਤ ਕੀਤੀ ਸੀ ਪਲਟੀਨਾ ਉਹ ਵੀ ਬਰਾਮਦ ਕਰ ਲਿਆ ਇਸ ਤੋਂ ਇਲਾਵਾ ਇੱਕ ਲੋਕਟ ਸੋਨੇ ਦਾ ਤੰਨਾ ਦੇ ਸੋਨੇ ਦੇ ਟੌਪਸ ਇੱਕ ਇੱਕ ਫੋਨ ਮਾਰਕਾ ਵੀਵੋ ਇੱਕ ਫੋਨ ਮਾਰਕਾ ਐਮਆਈ ਇਹਨਾਂ ਤੋਂ ਰਿਕਵਰ ਹੋਇਆ ਤੇ ਬਾਕੀ ਜਿਹੜਾ ਰਵਿੰਦਰ ਸਿੰਘ ਦਾ ਪੁਰਾਣਾ ਰਿਕਾਰਡ ਵੀ ਏ ਇਹਦੇ ਖਿਲਾਫ ਪਹਿਲਾਂ ਵੀ ਦੋ ਜਿਹੜੇ ਨੇ ਡਿੜਬੇ ਜਿਹੜੇ ਨੇ ਇੱਕ ਧੂੜੀ ਤੇ ਡੱਬਾ ਦੋ ਮੁਕਦਮੇ ਪਹਿਲਾਂ ਹੀ ਚੋਰੀ ਦੇ ਦਰਜ ਨੇ ਇਹਦੇ ਖਿਲਾਫ ਇਹ ਪਹਿਲਾਂ ਤੋਂ ਹੀ ਪਿਛੋਕੜੇ ਦਾ ਅਪਰਾਧੀ ਕਿਸਮ ਦਾ ਹੈ ਸਰ ਜੀ ਇਹ ਗੱਲ ਨਹੀਂ ਚਾਹੀਦੀ ਅੱਤੇ ਵੀ ਨਹੀਂ ਜੀ ਹੈ ਕੁਈ ਨਸ਼ਾ ਵਗੈਰਾ ਕਰਦੇ ਨੇ ਜਾਂ ਕੀ ਆ? ਅ ਨਸ਼ਾ ਬਿਲਕੁਲ ਕਰਦੇ ਨੇ ਛੋਟਾ ਮੋਟਾ ਕਿਤੋਂ ਵੀ ਜੋ ਮਿਲ ਜਾਂਦਾ ਸ਼ਰਾਬ ਜੋ ਜਿਸ ਤਰ੍ਹਾਂ ਦੀ ਵੀ ਕੋਈ ਵੀ ਕਿਸੇ ਤਰ੍ਹਾਂ ਦਾ ਮਿਲਦਾ ਸੇ ਉਸੇ ਤਰ੍ਹਾਂ ਦਾ ਹੀ ਨਸ਼ਾ ਲੈ ਲੈਂਦੇ ਨੇ। ਗੋਲੀ ਕਰ ਜੋ ਵੀ ਚੀਜ਼ਾਂ ਨੂੰ ਮਿਲਦੀ ਏ ਬਾਕੀ ਉਹ ਅਸੀਂ ਹੁਣ ਅਸੀਂ ਇਹਨਾਂ ਦੀ ਮੈਡੀਕਲ ਕਰਵਾਵਾਂਗੇ। ਜੋ ਵੀ ਇਹਨਾਂ ਦੇ ਵਿੱਚ ਮੈਡੀਕਲ ਚ ਆਊਗਾ ਤੇ ਜੇਕਰ ਇਹਨਾਂ ਦੇ ਬਲੱਡ ਵਿੱਚ ਕੋਈ ਨਸ਼ੇ ਦੀ ਮਾਤਰਾ ਆਉਂਦੀ ਏ ਤਾਂ ਉਸ ਮੁਤਾਬਕ ਕਾਨੂੰਨ ਦਾ ਧਾਰਾ ਦਾ ਵਾਧਾ ਕਰ ਦਿੱਤਾ ਜਾਊਗਾ। ਇਹਨਾਂ ਨੂੰ ਸਰਕਲ ਸਰ ਜਿਹੜਾ ਬਰਾਬਦ ਹੋਏ ਵੀ ਉਹ ਚੋਰੀ ਦੇ ਜਾਂ ਕਿਵੇਂ ਆਈ? ਨਹੀਂ ਉਹ ਮੋਟਰਸਾਈਕਲ ਇਹਨਾਂ ਦਾ ਆਪਣਾ ਹੈ ਮੌਨਕ ਆਪਣਾ ਹੈ ਬਟ ਇਹਨਾਂ ਨੇ ਬੜੀ ਚਲਾਕੀ ਨਾਲ ਕਿਸੇ ਦਾ ਟੈਂਪਰੇਰੀ ਨੰਬਰ ਆਪਣੇ ਮੋਟਰਸਾਈਕਲ ਤੇ ਲਾ ਕੇ ਨੰਬਰ ਦੇ ਉੱਤੇ ਟੇਪ ਲਾਈ ਹੋਈ ਸੀਗੀ ਬਲੈਕ ਟੇਪ ਸਿੱਧੇ ਉੱਪਰ ਕਿ ਨੰਬਰ ਨਾ ਦੇਖ ਸਕੇ ਤੇ ਅਸੀਂ ਡੀਟੀਓ ਦਫ਼ਤਰ ਨਾਲ ਜਾਂ ਹੋਰ ਬਹੁਤ ਢੰਗਾਈ ਨਾਲ ਇਨਾਂ ਦਾ ਪਿੱਛਾ ਕਰਕੇ ਇਹਨਾਂ ਨੂੰ ਕਾਬੂ ਕਰ ਲਿਆ ਜਿਹੜਾ ਸਮਾਨ ਇਹਨਾਂ ਨੇ ਝਪਟਿਆ ਤੀਜਾ ਟੁਟਖੋ ਕੀਤੀ ਤਾਂ ਸਾਰਾ ਬਰਾਮਦ ਹੋ ਗਿਆ ਜਾਂ ਇਹਨਾਂ ਨੇ ਕਿਤੇ ਵੇਚਿਆ ਵੀ ਹੈ ਜੀ ਪੈਸੇ ਮੇਰੇ ਕੁਝ ਆ ਗਏ ਉਹ ਜਿਹੜਾ 4-5000 ਰੁਪਇਆ ਸੀਗਾ ਉਹ ਤਾਂ ਤਕਰੀਬਨ ਇਹਨਾਂ ਨੇ ਵੱਖ-ਵੱਖ ਤਰ੍ਹਾਂ ਦਾ ਜਿਵੇਂ ਕੋਈ ਸ਼ਰਾਬ ਪੀ ਲਈ ਜਾਂ ਹੋਰ ਨਸ਼ੇ ਦੀ ਵਰਤੋਂ ਲਈ ਉਹ ਖਰਚ ਕਰਦੇ ਨੇ ਇਹਨਾਂ ਨੇ ਤੇ ਬਾਕੀ ਦੇਖੋ ਇਨਵੈਸਟੀਗੇਸ਼ਨ ਵਾਲੇ ਚੱਲ ਰਹੀ ਹੈ ਇਹਨਾਂ ਦਾ ਅਸੀਂ ਰਿਮਾਂਡ ਲੈ ਕੇ ਕੋਸ਼ਿਸ਼ ਕਰਾਂਗੇ ਹੋਰ ਵੱਧ ਤੋਂ ਵੱਧ ਜਿੱਥੇ ਕੋਈ ਇਹਨਾਂ ਨੇ ਕੋਈ ਹੋਰ ਚੀਜ਼ ਹੋਰ ਕਿਤੇ ਟੁਟਖੋ ਕੀਤੀ ਹੈ ਜਾਂ ਕਿਤੇ ਕੋਈ ਛੱਪਟ ਮਾਰ ਕੇ ਸਮਾਨ ਵੇਚਿਆ ਉਹਨ ਇਨਵੈਸਟੀਗੇਸ਼ਨ ਦਾ ਪਾਰਟ ਸਰ ਨਸ਼ੇ ਕਰਕੇ ਹੀ ਵੜਦਾ ਤੁਹਾਨੂੰ ਅਨਜਾਮ ਦਿੰਦੇ ਸੀ ਉਹਦੀ ਪੂਰਤੀ ਕੀਤੀ ਜਾਵੇ ਵੇਚ ਕੇ ਸਮਾਨ ਨਹੀਂ ਇਹ ਦੱਸਿਆ ਤੁਹਾਨੂੰ ਵੀ ਪਹਿਲਾਂ ਵੀ ਚੋਰ ਇਹ ਇਹ ਪਿਛੋਕੜ ਅਪਰਾਧੀ ਇਹਨਾਂ ਦਾ ਪਹਿਲਾਂ ਵੀ ਚੋਰੀਆਂ ਕਰਦੇ ਨੇ ਦੋ ਪਰਚੇ ਦਰਜ ਨੇ ਜੀ ਤੇ ਇਸ ਕਰਕੇ ਕੁਝ ਨਸ਼ਿਆਂ ਦਾ ਲਾ ਲੋ ਕੁਝ ਨਵੀਂ ਜਨਰੇਸ਼ਨ ਬਿਨਾ ਕੰਮ ਕੀਤੇ ਵਧੀਆ ਜ਼ਿੰਦਗੀ ਬਤੀਤ ਕਰਨਾ ਚਾਹੁੰਦੀ ਹੈ ਵੀ ਨਸ਼ਿਆਂ ਦੀ ਵੀ ਪੂਰਤੀ ਹੋ ਜੇ ਤੇ ਵਧੀਆ ਢੰਗ ਨਾਲ ਜ਼ਿੰਦਗੀ ਜਿਉਈ ਜਾਏ ਤੇ ਬੜੇ ਈਜ਼ੀਲੀ ਮਨੀ ਨੂੰ ਮਤਲਬ ਉਹ ਸੌਖੇ ਢੰਗ ਨਾਲ ਜਿਹੜਾ ਪੈਸਾ ਕਮਾਇਆ ਜਾ ਸਕੇ। ਕੋਈ ਨਾ ਮੈਂ ਇਹਨਾਂ ਨੇ ਕੋਈ ਦੱਸਿਆ ਵੀ ਕੋਈ ਸਾਡੇ ਨਾਲ ਹੋਰ ਵੀ ਮੈਂਬਰ ਹੈਗੇ ਨੇ ਕਰੋ ਦੇ ਵਿੱਚ। ਨਹੀਂ ਉਹ ਅਸੀਂ పార్ਟ ਆਫ ਇਨਵੈਸਟੀਗੇਸ਼ਨ ਆ। ਉਹ ਅਸੀਂ ਜਿਹ ਇਨਵੈਸਟੀਗੇਟ ਕਰ ਰਹੇ ਆ। ਜੋ ਵੀ ਨਵੀਂ ਗੱਲ ਆ ਜੀ ਤੁਹਾਡੇ ਨਾਲ ਉਹ ਵੀ ਸ਼ੇਅਰ ਕੀਤੀ ਜਾਊਗੀ। ਜਿਹੜੀ ਸਰਚ ਖੋਹ ਕਰਦੀ ਸੀ ਇਹ ਮੂੰਹ ਕੋਈ ਢਾਕ ਵਗੈਰਾ ਜਾਂ ਹੋਰ ਵੀ ਐਕਸਲੋਰ ਕਰਦੀ ਸੀ ਮੂੰਹ ਢੱਕ ਕੇ ਜਿਵੇਂ ਦੇਖਦੇ ਆਂ ਅਸੀਂ ਆਮ ਸਨੇਪੀ ਹੁੰਦੇ ਨਹੀਂ ਆਂ। ਬਿਲਕੁਲ ਜੀ ਬਿਲਕੁਲ। ਇਹਨਾਂ ਨੂੰ ਪਤਾ ਸੀਗਾ ਫਗੂ ਵਾਲੇ ਤੇ ਲੋਕਲ ਪਸੇ ਲੋਕਲ ਬੰਦਾ ਫਗੂ ਵਾਲਤਾ ਦੂਜਾ ਡਿੜਬੇ ਦਾ ਫਗੂ ਵਾਲੇ ਨੂੰ ਪਤਾ ਸੀ ਲੋਕਲ ਬੰਦੇ ਮੈਨੂੰ ਪਛਾਣ ਵੀ ਸਕਦੇ ਨੇ ਇਸ ਕਰਕੇ ਮੂੰਹ ਟੱਕੇ ਹੋਏ ਸੀਗੇ ਅਸੀਂ ਸਾਰਾ ਕੁਝ ਜਿਹੜਾ ਟੈਕਨੀਕਲ ਬੜੇ ਟੰਗਾਂ ਤਰਤੀਜ ਨੂੰ ਨਾ ਅਸੀਂ ਸੀਸੀਟੀਵੀ ਕੈਮਰੇ ਦੀ ਫੁਟੇਜ ਨਾਲ ਤੁਹਾਨੂੰ ਪਹਿਲੇ ਬੇਨਤੀ ਕੀਤੀ ਹੈ ਕਿ ਅਸੀਂ ਡਿਊਟੀਓ ਦਫ਼ਤਰ ਨਾਲ ਬੜੇ ਹੋਰ ਟੰਗ ਨਾਲ ਦੇਖ ਕੇ ਮੂੰਹ ਟੱਕੇ ਹੋਏ ਸੀਗੇ ਉਸ ਦੌਰਾਨ ਇਹਨਾਂ ਨੂੰ ਗ੍ਰਿਫਤਾਰ ਕਰਕੇ ਰਿਕਵਰੀ ਹੋਈ ਹੈ ਸਰ ਇੱਕ ਤੇ ਇਤ ਨਹੀਂ ਕਰਦੇ ਜਿਵੇਂ ਖੜਿਆਲ ਵਾਲੇ ਨੇ ਵੀ ਇੱਧਰ ਆ ਕੇ ਕਰਦੇ ਨੇ ਇੱਧਰ ਫੱਕਵਾਲੇ ਜਿਵੇਂ ਉਧਰ ਏਰੀਆ 'ਚ ਵੀ ਐਵੇਂ ਕੀ ਇਹ ਚੀਜ਼ਾਂ ਤੋਂ ਨਹੀਂ ਵਰਤਦੇ ਜੀ ਬਸ ਜਿਹੜਾ ਜਿਹੜਾ ਮਾੜਾ ਅਨਸਰ ਹੁੰਦਾ ਹੈ ਉਹਨੇ ਕੋਈ ਏਰੀਆ ਫਿਕਸ ਨਹੀਂ ਕੀਤਾ ਹੁੰਦਾ ਇਸ ਵੇਰ ਤੋਂ ਸ਼ਾਮ ਤੱਕ ਤੁਰਦੇ ਫਿਰਦੇ ਰਹਿੰਦੇ ਨੇ ਜਿੱਥੇ ਇਹਨਾਂ ਨੂੰ ਕੋ ਲੱਗਦਾ ਹੈ ਕੋਈ ਸੁਣਸਣ ਜਗਾ ਜਾਂ ਕੁਛ ਵੀ ਹੈ ਲੇਡੀਜ਼ ਜਾ ਰਹੀ ਹੈ ਜਾਂ ਕੋਈ ਬਜ਼ੁਰਗ ਜਾ ਰਿਹਾ ਹੈ ਕੋਸ਼ਿਸ਼ ਕਰਦੇ ਨੇ ਐਦਾਂ ਦਾ ਟਾਰਗੇਟ ਚੁਣਿਆ ਜਾਏ ਜਿਹੜਾ ਇਹਨਾਂ ਦਾ ਵਿਰੋਧ ਘੱਟ ਕਰ ਸਕੇ ਜਿਵੇਂ ਲੇਡੀਜ਼ ਨੇ ਕੋਈ ਜੈਂਟਸ ਆ ਤਕੜਾ ਸਰੀਰ ਪੱਕਾ ਤੰਦਰੁਸਤ ਦਾ ਹਟਕ ਉਹ ਉਹਦੇ ਨਾਲ ਨਹੀਂ ਛੇਤੀ ਇਹ ਕਰਦੇ ਇਹ ਜਿਆਦਾ ਟਾਰਗੇਟ ਡੀਡੀਜ਼ ਨੂੰ ਬਣਾਉਂਦੇ ਨੇ ਕਿ ਜਾਂ ਬਜ਼ੁਰਗ ਨੇ ਲੇਡੀ ਜਿਹੜੀ ਜਿੱਥੇ ਵਿਰੋਧ ਨਾ ਕਰ ਸਕੇ ਕੋਈ ਇਹਨਾਂ ਦਾ ਸਰ ਅਸੀਂ ਲੋਕ ਦੇਖਦੇ ਆਂ ਵੀ ਜਦੋਂ ਮੌਕੇ ਤੇ ਇੱਕ ਵੀਡੀਓ ਬਣਾਉਂਦੇ ਨੇ ਜੋ ਸਨੇਪਿੰਗ ਹੁੰਦੀ ਉਹ ਤੋਂ ਲੋਕ ਨਹੀਂ ਮਦਦ ਕਰਦੇ ਕਿ ਲੋਕਾਂ ਦੇ ਮਨਾਂ ਚ ਡਰਿਆ ਉਹਦੇ ਬਾਰੇ ਤੁਸੀਂ ਕਿਵੇਂ ਲੋਕਾਂ ਨੂੰ ਉਪਰ ਕਰੋ ਦੇਖੋ ਅਸੀਂ ਤਾਂ ਇੱਕ ਅਪੀਲ ਕਰਨਾ ਚਾਹੁੰਦੇ ਆਂ ਕਿ ਜਦੋਂ ਕਿਤੇ ਵਾਰਦਾਤ ਹੁੰਦੀ ਆ ਹਾਂਜੀ ਵੀ ਥਾਣੇ ਲੋਕ ਤਾਂ ਜਦਵਾਰ ਦਾ ਤੋਂ ਬਾਅਦ ਤਾਂ ਵੀ 25 ਇਕੱਠੇ ਹੋ ਕੇ ਜਰੂਰ ਆ ਜਾਂਦੇ ਨੇ ਪਰ ਜੇ ਮੌਕੇ ਤੇ ਹੀ ਦੇਖੋ ਇੱਕ ਜਿਹੜੀਆਂ ਹੋਈਆਂ ਨੇ ਵਰਦਤਾਂ ਇਸ ਦਿਨ 'ਚ ਬੜੇ ਭੀੜ-ਪਾੜ ਵਾਲੇ ਥਾਂ ਤੇ ਸ਼ਰਿਆਂ ਮੋਈਆਂ ਨੇ ਪਰ ਜੇਕਰ ਉੱਥੇ ਲੋਕ ਸੁਚੇਤ ਹੁੰਦੇ ਤਾਂ ਜੋ ਕੋ ਮੋਟਰਸਾਈਕਲ ਤੇ ਅਸੀਂ ਤਾਂ ਇਹਨਾਂ ਨੂੰ ਫੜ ਸਕਦੇ ਫੜੇ ਫੜੇ ਜਾ ਸਕਦੇ ਸੀ ਪਹਿਲਾਂ ਹੀ ਕੋਈ ਪਰ ਕੋਈ ਕੋਸ਼ਿਸ਼ ਨਹੀਂ ਕਰਦਾ ਦੇਖੋ ਸਾਡੇ ਵੱਲੋਂ ਬੜਾ ਸਾਫ਼ ਸੁਥਰਾ ਮੈਸੇਜ ਹੈ ਜੇਕਰ ਕੋਈ ਇਹਨਾਂ ਨੂੰ ਕਾਬੂ ਕਰਦਾ ਜੇ ਕੋ ਮਦਦ ਕਰਦਾ ਸਾਡੀ ਕਿਸੇ ਤਰ੍ਹਾਂ ਵੀ ਉਹਨੂੰ ਪੁਲਿਸ ਵੱਲੋਂ ਪਰੇਸ਼ਾਨੀ ਨਹੀਂ ਕੀਤੀ ਜਾਊਗੀ ਜੇ ਉਹਦਾ ਦਿਲ ਕਰਦਾ ਹੈ ਐਵੀਡੈਂਸ ਦਾ ਗਵਾਹ ਬਣਨ ਨੂੰ ਤਾਂ ਹੀ ਰੱਖਿਆ ਜਾਊ ਉਹਦੀ ਮਰਜ਼ੀ ਨਾਲ ਬਾਕੀ ਉਹਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਊਗਾ ਜੇਕਰ ਇਹਨਾਂ ਨੂੰ ਕੋਈ ਕਾਬੂ ਕਰਨੀ ਸਾਡੀ ਮਦਦ ਕਰਦਾ ਠੀਕ ਹੋ ਗਿਆ